ਘਰ ਦੇ ਵਿੱਚ ਕੱਲਾ-ਕੱਲਾ ਪੈਸੇ ਕਮਾਉਣ ਵਾਲਾ ਜੀ ਮਿਹਨਤ ਮੁਸ਼ੱਕਤ ਦੇ ਨਾਲ ਘਰ ਦੇ ਵਿੱਚ ਰੱਖਿਆ ਸੀ ਸਮਾਨ, ਪਰ ਸਿਲੰਡਰ ਲੀਕ ਕਾਰਨ ਹੋ ਗਿਆ ਕੁਝ ਅਜਿਹਾ। ਦਰਅਸਲ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Live Bharat ਤੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਧੂੰਆਂ ਤੇ ਇਸ ਘਰ ਦੇ ਵਿੱਚ ਜਿਹੜਾ ਸਮਾਨ ਹੈ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਤੇ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਗਿਆ ਹੈ ਕਿ ਘਰ ਦੇ ਵਿੱਚ ਸਿਲੰਡਰ ਜਿਹੜਾ ਲੀਕ ਹੋ ਜਾਂਦਾ, ਜਿਸ ਤੋਂ ਬਾਅਦ ਇਹ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਪੈਦਾ ਹੋ ਜਾਂਦਾ ਹੈ। ਘਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਿਹੜਾ ਸਮਾਨ ਹੈ, ਹਾਲਾਂਕਿ ਦੱਸਿਆ ਜਾ ਰਿਹਾ ਕਿ ਨੌਜਵਾਨ ਨੇ ਕਿਸ਼ਤਾਂ ਵੀ ਅਜੇ ਪੂਰੀਆਂ ਕਰਨੀਆਂ ਸੀ, ਪਰ ਕੁਝ ਅਜਿਹਾ ਲੀਕ ਇੱਕ ਸਿਲੰਡਰ ਦੇ ਕਾਰਨ ਮਾਹੌਲ ਬਣ ਜਾਂਦਾ ਹੈ ਕਿ ਉਹਨਾਂ ਦੇ ਘਰ ਦੇ ਉੱਤੇ ਕੀ ਵਾਪਰ ਰਹੀ ਹੋਵੇਗੀ, ਇਸ ਦਾ ਅੰਦਾਜ਼ਾ ਅਸੀਂ ਸਭ ਇਸ ਤਸਵੀਰਾਂ ਨੂੰ ਦੇਖ ਕੇ ਲਗਾ ਸਕਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਮਾਨ ਨਹੀਂ ਬਚਿਆ, ਸਭ ਸੜ ਕੇ ਸੁਆਹ ਹੋ ਗਿਆ, ਬਸ ਭਾਂਡੇ ਹੀ ਭਾਂਡੇ ਨਜ਼ਰ ਆ ਰਹੇ ਨੇ। ਇੰਨਾ ਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਕਹਿੰਦੇ ਨੇ ਕਿ ਜਦ ਕੁਦਰਤ ਦੀ ਮਾਰ ਪੈਂਦੀ ਹੈ ਤੇ ਉਹ ਕਿਸੇ ਵੀ ਪਾਸਿਓਂ ਨਹੀਂ ਬਖਸ਼ਦੀ। ਕੁਝ ਅਜਿਹਾ ਹੀ ਮੰਜ਼ਰ ਜਿਹੜਾ ਇਸ ਪਰਿਵਾਰ ਦੇ ਨਾਲ ਹੋਇਆ। ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। Live Bharat ਤੇ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਜਦ ਸਿਲੰਡਰ ਲੀਕ ਹੋਣ ਤੋਂ ਬਾਅਦ ਐਡਾ ਵੱਡਾ ਧਮਾਕਾ ਹੋ ਜਾਂਦਾ ਹੈ ਤੇ ਘਰ ਦੇ ਵਿੱਚ ਕੁਝ ਵੀ ਨਹੀਂ ਬਚਦਾ। ਹਾਲਾਂਕਿ ਦੱਸਿਆ ਵੀ ਜਾ ਰਿਹਾ ਹੈ ਕਿ ਫਾਇਰ ਬ੍ਰਿਗੇਡ ਸਮੇਂ ਦੇ ਨਾਲ ਨਹੀਂ ਪਹੁੰਚਦੀ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਘਰ ਦੀ ਪੈਪ ਦੇ ਨਾਲ ਪਾਣੀ ਮਾਰਦੇ ਨੇ ਤਾਂ ਜੋ ਅੱਗ ਤੇ ਕਾਬੂ ਪਾਇਆ ਜਾ ਸਕੇ। ਪਰ ਦੱਸ ਦਈਏ ਕਿ ਮੰਜ਼ਰ ਤੁਹਾਡੇ ਸਾਹਮਣੇ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰੇ ਘਟਨਾਕ੍ਰਮ ਦੀ ਗੱਲ ਕੀਤੀ ਜਾਵੇ ਤਾਂ ਹਰ ਕਿਸੇ ਨੇ ਜਦ ਇਸ ਮੰਜ਼ਰ ਨੂੰ ਵੇਖਿਆ, ਤੁਹਾਡੇ ਨਾਲ ਸਕਰੀਨ ਤੇ ਇਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੈ। ਤਾਂ ਜੇਕਰ ਅਜਿਹਾ ਹੀ ਪੰਜਾਬ ਦੇ ਵਿੱਚ ਹੁੰਦਾ ਰਹਿੰਦਾ ਹੈ ਕਿ ਸਿਲੰਡਰ ਕਿਤੇ ਸਿਲੰਡਰ ਫਟ ਜਾਂਦਾ ਹੈ, ਕਿਤੇ ਕੁਝ ਹੋ ਜਾਂਦਾ ਹੈ, ਪਰ ਕਹਿੰਦੇ ਨੇ ਕਿ ਅੱਗ ਤੇ ਕਿਸੇ ਦਾ ਵੀ ਕਾਬੂ ਨਹੀਂ ਹੈ। ਜਦ ਅੱਗ ਇੱਕ ਵਾਰ ਲੱਗ ਜਾਂਦੀ ਹੈ ਫਿਰ ਉਸ ਨੂੰ ਕਾਬੂ ਦੇ ਵਿੱਚ ਕਰਨਾ ਬਹੁਤ ਹੀ ਮੁਸ਼ੱਕਤ ਵਾਲਾ ਕੰਮ ਹੋ ਜਾਂਦਾ ਹੈ। ਤੇ ਅਜਿਹੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਅੰਤ ਤੱਕ ਖਬਰ ਵੇਖੋ, ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਇਹ ਕੋਟ ਮਿੱਤ ਸਿੰਘ ਜੇ, ਗਲੀ ਨੰਬਰ ਦੋ।
ਹਾਂਜੀ ਸਰ, ਅੱਜ ਜਿਹੜੀ ਅੱਗ ਦਾ ਕੀ ਕਾਰਨ ਹੈ ਜੀ?
ਇਹ ਅੱਗ ਦਾ ਕਾਰਨ ਇਹਦਾ ਇਹ ਵੇਖੋ ਜੀ, ਇਹ ਕੰਮ ਤੋਂ ਆਇਆ ਵਾ, ਰੋਟੀ ਰਾਟੀ ਬਣਾ ਕੇ ਪਕਾਉਣ ਲੱਗਾ ਵਾ ਅਤੇ ਜਿਹੜਾ ਸਿਲੰਡਰ ਅੱਜ ਇਹ ਲੈ ਕੇ ਆਇਆ ਨਾ, ਉਹ ਸਿਲੰਡਰ ਕਿਤੇ ਲੀਕ ਸੀ।
ਹਾਂਜੀ। ਹਾਂਜੀ।
ਸਿਲੰਡਰ ਲੀਕ ਹੋਣ ਕਾਰਨ ਜਿਹੜੀ ਅੰਦਰ ਅੱਗ ਜੋ ਵੀ ਇਹਨਾਂ ਦੇ ਅੰਦਰ ਫੈਲ ਗਈ ਆ। ਇਹ ਦੋਵੇਂ ਭਰਾ ਮਸਾਂ ਭੱਜ ਕੇ ਬਾਹਰ ਨਿਕਲੇ ਆ। ਸਿਲੰਡਰ ਅੰਦਰ ਕੱਢਣ ਗਏ ਆ ਅਸੀਂ, ਪਰ ਉਹਨਾਂ ਚਿਰ ਨੂੰ ਸਿਲੰਡਰ ਨੂੰ ਸਾਰੇ ਨੂੰ ਅੱਗ ਲੱਗ ਚੁੱਕੀ ਸੀ।
ਹਾਂਜੀ।
ਅਤੇ ਜਿਹੜਾ ਸਿਲੰਡਰ ਆ, ਕੋਈ ਵੀ ਜਿੰਨਾ ਦਾ ਵੀ ਕੰਪਨੀ ਦਾ ਸਿਲੰਡਰ ਆ ਨਾ ਇਹ, ਜਾਂ ਤਾਂ ਜਦੋਂ ਆਪਾਂ ਸਿਲੰਡਰ ਦੇਣ ਆਉਂਦੇ ਹਾਂ ਕਿਸੇ ਦੇ ਘਰ ਵੀ, ਹਰ ਕਿਸੇ ਦੇ ਘਰ ਹਰ ਕਿਸੇ ਨੂੰ ਆਪੋ ਆਪਣੀਆਂ ਜਾਨਾਂ ਪਿਆਰੀਆਂ।
ਹੂੰ।
ਇਹ ਕੰਪਨੀ ਨੂੰ ਸਾਡੇ ਵੱਲੋਂ ਇਹ ਆ ਵੀ ਜਿੱਥੇ ਵੀ ਕੋਈ ਕੰਪਨੀ ਸਿਲੰਡਰ ਦੇ ਕੇ ਆਉਂਦੀ, ਇਹਨੂੰ ਪਹਿਲਾਂ ਚੈਕਿੰਗ ਕੀਤਾ ਜਾਵੇ ਵੀ ਸਿਲੰਡਰ ਲੀਕ ਤਾਂ ਨਹੀਂ ਆ। ਇਹ ਪੈਸੇ ਲੈਂਦੇ ਆ, ਸਿਲੰਡਰ ਦੇ ਕੇ ਸਿਲੰਡਰ ਖਾਲੀ ਲੈ ਜਾਂਦੇ ਆ। ਕੁੱਖ ਦੇ ਕੰਪਨੀ ਨੂੰ ਇਹ ਹੋਣਾ ਚਾਹੀਦਾ ਵੀ ਸਾਨੂੰ ਇਹ ਸਿਲੰਡਰ ਕਿਸੇ ਨੂੰ ਦੇਣ ਡੇ ਆ, ਕਿਸੇ ਦੀ ਜਾਨਾਂ ਕਿਸੇ ਗਾੜੀ ਜਾਨ ਦੇ ਬਣ ਜਾਏ, ਅਸੀਂ ਸਿਲੰਡਰ ਦੇ ਇਹਨਾਂ ਨੂੰ ਸਹੀ ਕਰਕੇ ਵੇਖ ਕੇ ਦੇਈਏ ਵੀ ਲੀਕ ਆ ਜਾਂ ਸਹੀ ਆ ਜਾਂ ਨਹੀਂ ਸਹੀ। ਹੁਣ ਇਹਦਾ ਨਾ ਮਾਂ ਵਾ ਸਿਰ 'ਤੇ, ਨਾ ਇਹਦੇ ਸਿਰ 'ਤੇ ਪਿਓ ਆ। ਇਹ ਇਕੱਲਾ ਹੀ ਦਿਹਾੜੀ ਦੱਬਾ ਲਾ ਕੇ ਤਾਂ ਆਪਣੇ ਇਹਨਾਂ ਨੇ ਬੈੱਡ ਨਵੇਂ ਲਏ ਸੀ ਉੱਨੀ ਹਜ਼ਾਰ ਦੇ ਆ। ਹੁਣ ਇਹਨੇ ਅਲਮਾਰੀ ਲਈ ਜੇ, ਉਹ ਵੀ ਨਵੀਂ ਲਈ ਆ। ਥੋੜ੍ਹਾ ਥੋੜ੍ਹਾ ਕਰਕੇ ਸਮਾਨ ਕਿਸ਼ਤਾਂ 'ਤੇ ਲੈਣ ਡਿਆ ਸੀ। ਫਰਿੱਜ ਲਈ ਆ, ਇਨਵੇਟਰ ਲਿਆ, ਉਹ ਵੀ ਸੜ ਗਿਆ ਜੇ। ਸਭ ਕਿਸ਼ਤਾਂ ਦੇ ਸਮਾਨ ਇਹਨੇ ਗਰੀਬ ਨੇ ਲਿਆ ਕੇ ਲਿਆਂਦਾ ਹੀ ਆ ਅਤੇ ਸੜ ਗਿਆ, ਸਾਰਾ ਸਵਾਹ ਹੋ ਗਿਆ। ਤੋਂ ਭਾਜੀ ਵੇਖੋ, ਇਹ ਤਾਂ ਐਸਟੀਮੇਟ ਅਸੀਂ ਤਾਂ ਇਹੋ ਕਹਿ ਸਕਦੇ ਹਾਂ ਵੀ ਲੱਖ ਡੇਢ ਲੱਖ ਦਾ ਵੀ ਹੋ ਸਕਦਾ।
ਇਹਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਹੁਣ ਅੰਦਰ ਇਹਨਾਂ ਦੇ ਰਜਿਸਟਰੀ ਵਗੈਰਾ ਵੀ ਮੇਰੇ ਖਿਆਲ ਉਹ ਵੀ ਸੜ ਗਈ ਹੈ ਜਾਪਦੀ, ਜੋ ਹੋਰ ਵੀ ਦਸਤਾਵੇਜ਼ ਕਾਗਜ਼ ਸੀ ਉਹ ਵੀ ਇਹਦੇ ਸੜ ਗਏ। ਹੁਣ ਆਹ ਤੁਹਾਡੇ ਕੋਲ ਵੀਡੀਓ ਪਈਆਂ ਹੀ ਆ ਵੀ ਕਿੱਥੋਂ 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 ਸਮਾਨ ਇਹਨਾਂ ਦਾ ਸੜਿਆ। ਹੁਣ ਇਹ ਗਰੀਬ ਕਿੱਧਰ ਨੂੰ ਜਾਵੇ? ਕਿਹੜਾ ਸਰਕਾਰ ਇਹਦੀ ਹੱਲ ਕਰਦੀ ਆ? ਉਹਦੇ ਹੁਣ ਸਰਕਾਰ ਕੋਈ ਆਵੇ ਅਤੇ ਉਹੀ ਆਣ ਕੇ ਹੱਲ ਕਰ ਸਕਦੀ ਇਹਦਾ ਗਰੀਬ ਦਾ। ਵੀ ਹੁਣ ਇਹ ਵੇਖਿਆ ਜਾਊਗਾ ਵੀ ਮਹੱਲਾ ਸਾਰਾ ਨਾਲ ਆ ਕੋਟਮੇਰ ਸਿੰਘ ਦਾ, ਵੀ ਕਿਹੜਾ ਇਹਦੇ ਸਰਕਾਰ ਹੱਲ ਕਰਦੀ ਆ। ਜੇ ਇਹਦੇ ਮੰਨਦੇ ਆ ਵੀ ਕੋਈ ਸਰਕਾਰ ਹੱਲ ਕਰਦੀ ਆ ਜਾਂ ਕੋਈ ਇੱਥੋਂ ਦਾ ਜਿਹੜਾ ਕੋਈ ਕਾਉਂਸਲਰ ਆ ਜਾਂ ਕੋਈ ਇੱਥੋਂ ਦਾ ਅਫਸਰ ਬਣਿਆ ਕੋਈ, ਉਹ ਇਹਦਾ ਹੱਲ ਕਰਦਾ, ਫਿਰ ਤਾਂ ਅਸੀਂ ਆਖਾਂਗੇ ਵੀ ਚਲੋ ਸਰਕਾਰ ਜਿਹੜੀ ਆ ਅੰਮ੍ਰਿਤਸਰ ਦਾ, ਆਪਣੇ ਪੰਜਾਬ ਦਾ ਕੋਈ ਗਰੀਬ ਦਾ ਸੋਚਦੀ ਆ। ਵੱਡਿਆਂ ਵੱਡਿਆਂ ਲੋਕਾਂ ਦੇ ਤਾਂ ਵਾਅਦੇ ਸਹੀ ਹੋ ਜਾਂਦੀਆਂ, ਗੱਲਾਂ ਸਹੀ ਹੋ ਜਾਂਦੀਆਂ। ਵੇਖਦੇ ਵੀ ਅੱਜ ਇਸ ਗਰੀਬ ਦਾ ਕੋਈ ਸਰਕਾਰ ਹੱਲ ਕਰਦੀ ਆ ਕਿ ਨਹੀਂ ਹੱਲ ਕਰਦੀ। ਇਹ ਮਹੱਲਾ ਜਿੰਨਾ ਵੀ ਆ ਗਲੀ ਨੰਬਰ ਦੋ ਦਾ, ਇਹਦੇ ਨਾਲ ਆ। ਜੋ ਵੀ ਇਸ ਗਰੀਬ ਦਾ ਅਸੀਂ ਹੱਲ ਕਰਾਉਣਾ ਚਾਹੁੰਦੇ ਹਾਂ ਵੀ ਜੇ ਇਹਦੇ ਕਰਦੇ ਕੋਈ ਸਰਕਾਰ, ਤੇ ਅਸੀਂ ਇਹਨਾਂ ਸਰਕਾਰ ਦੇ ਧੰਨਵਾਦ ਹੋਵਾਂਗੇ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਵੇਖੋ ਜੀ, ਗਰੀਬ ਆਦਮੀ ਆ, ਜੇ ਇਹਦੇ ਹੱਲ ਕੀਤਾ ਜਾਵੇ ਤਾਂ ਅਸੀਂ ਇਹੋ ਹੀ ਆ ਵੀ ਬਹੁਤ ਵੱਡਾ ਸਰਕਾਰ ਦਾ ਯੋਗਦਾਨ ਹੋਊਗਾ ਜੇ ਕੋਈ ਵੀ ਇਹਦਾ ਗਰੀਬ ਦਾ ਹੱਲ ਕਰਦੇ। ਹੁਣ ਦਿਹਾੜੀ ਦੱਪੇ ਵਾਲਾ ਬੰਦਾ ਏ, ਸਾਰਾ ਕੁਝ ਇਹਦੇ ਚੁਬਾਰੇ ਦਾ ਅੱਜ ਸੜ ਗਿਆ ਵਾ। ਅੱਜ ਇਹਦੇ ਸੌਣ ਦਾ ਵੀ ਕੋਈ ਬੈੱਡ ਵੀ ਨਹੀਂ ਜੇ ਹੈਗਾ, ਨਾ ਕੋਈ ਮੰਜਾ, ਨਾ ਕੋਈ ਬਿਸਤਰਾ, ਸਾਰਾ ਕੁਝ ਸੁੜ ਕੇ ਸੁਆਹ ਹੋ ਗਿਆ ਗਰੀਬ ਦਾ। ਹੁਣ ਨਵੇਂ ਸਿਰਿਓਂ ਇਹ ਦੁਬਾਰਾ ਲਿਆਊਗਾ, ਇਹ ਲਿਆਊਗਾ ਕਿੱਥੋਂ? ਰੋਟੀ ਖਾਣ ਜੋਗਾ ਤਾਂ ਆਟਾ ਨਹੀਂ, ਆਟਾ ਵੀ ਜਾ ਕੇ ਵੇਖ ਲਓ, ਡਰਮੀ ਖਾਲੀ ਇਹਦੀ। ਦੱਸੋ ਜੀ ਹੋਰ ਜੀ।
ਏਜੰਸੀ ਵਾਲੇ ਦੀ।
ਜਿਹੜੀ ਆ ਏਜੰਸੀ ਵਾਲਿਆਂ ਦੀ ਆ, ਹੋਰ ਕਿਸੇ ਦੀ ਗਲਤੀ ਨਹੀਂ ਜੇ ਹੈਗੀ। ਅਸੀਂ ਤਾਂ ਇਹੋ ਕਹਾਂਗੇ ਵੀ ਜਿਹਦੇ ਘਰ ਸਿਲੰਡਰ ਇਹ ਪਹੁੰਚਦਾ ਵਾ, ਉਹਨੂੰ ਸਿਲੰਡਰ ਨੂੰ ਚੈਕਿੰਗ ਕਰਕੇ ਦਿੱਤਾ ਜਾਵੇ।